ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਹੈ? I hope ਸਾਰੇ ਜਣੇ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੇ YouTube channel ਤੇ ਆਪਣੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਆਪਣੀ ਵੀਡੀਓ ਦਾ ਕਰੈਕਟਰ ਹੈਗਾ ਏ The Punjab ਵਾਲੀ ਸੰਦੀਪ ਕੌਰ। ਉਹਨਾਂ ਦੀ ਆਪਾਂ ਲਾਈਫ ਬਾਰੇ, ਉਹਨਾਂ ਦੀ ਪੇਕਾ family ਬਾਰੇ, ਉਹਨਾਂ ਬਾਰੇ ਸਾਰਾ ਕੁਝ ਅੱਜ ਆਪਾਂ ਜਾਣਾਂਗੇ। ਤੇ ਗੱਲ ਕਰਦੇ ਹਾਂ ਆਪਾਂ ਉਹਨਾਂ ਦੀ ਪੇਕਾ family ਬਾਰੇ, ਤਾਂ ਸਟਾਰਟਿੰਗ ਦੇ ਵਿੱਚ ਉਹਨਾਂ ਦੇ ਪੇਕਾ family ਦੇ ਵਿੱਚ ਉਹਨਾਂ ਦੀ ਮਦਰ, ਉਹਨਾਂ ਦਾ ਫਾਦਰ ਤੇ ਉਹਨਾਂ ਦਾ ਇੱਕ ਬ੍ਰਦਰ ਤੇ ਉਹ ਤਿੰਨ ਸਿਸਟਰ ਸੀਗੀਆਂ। ਸੰਦੀਪ ਦੀਆਂ ਦੋ ਭੈਣਾਂ ਸੀ, ਇੱਕ ਉਸ ਤੋਂ ਛੋਟੀ ਤੇ ਇੱਕ ਉਸ ਤੋਂ ਵੱਡੀ, ਤੇ ਉਹਨਾਂ ਦਾ ਭਰਾ ਸੀ ਜਿਹੜਾ ਉਹ ਛੋਟਾ ਸੀਗਾ। ਤਾਂ ਚਲੋ ਲਾਈਫ ਵਧੀਆ ਚੱਲ ਰਹੀ ਸੀ ਹੈ ਨਾ, ਸਾਰਾ ਕੁਛ ਨੋਰਮਲ, ਜਿੱਦਾਂ ਨੋਰਮਲ ਫੈਮਲੀਜ਼ ਦੇ ਵਿੱਚ ਚੱਲਦਾ ਹੈ ਨਾ, ਸਾਰਾ ਕੁਛ ਵਧੀਆ ਸੀ, ਕਿਉਂਕਿ ਤਿੰਨ ਭੈਣਾਂ ਸੀ, ਭਰਾ ਸੀ ਹੈ ਨਾ, ਮੰਮੀ ਡੈਡੀ ਸੀਗੇ, ਸਾਰਾ ਕੁਛ ਵਧੀਆ ਚੱਲ ਰਿਹਾ ਸੀ। ਜਿਹੜੇ ਉਹਦੇ ਪਾਪਾ ਸੀਗੇ ਉਹ ਗ੍ਰੰਥੀ ਸੀਗੇ ਅਤੇ ਇੱਕ ਵਧੀਆ ਗ੍ਰੰਥੀ ਸੀਗੇ ਵੀ ਚਲੋ ਜ਼ਮੀਨ ਕਾਫੀ ਘੱਟ ਸੀਗੀ ਅਤੇ ਚਲੋ ਉੱਧਰੋਂ ਵਧੀਆ ਸੀ ਹੈ ਨਾ ਕਮਾਈ, ਅਤੇ ਸਾਰਾ ਕੁਛ ਬਹੁਤ ਵਧੀਆ ਚੱਲਦਾ ਸੀਗਾ। ਤਾਂ ਇੱਕ ਦਿਨ ਅਚਾਨਕ ਉਹਨਾਂ ਦੇ ਪਾਪਾ ਦੀ ਡੈਥ ਹੋ ਜਾਂਦੀ ਹੈ। ਤਾਂ ਫਿਰ ਜਦੋਂ ਹੁਣ ਕਮਾਉਣ ਵਾਲਾ ਬੰਦਾ ਨਹੀਂ ਰਹਿੰਦਾ ਤਾਂ ਘਰ ਦੇ ਹਾਲਾਤ ਵਿਗੜ ਜਾਂਦੇ ਨੇ। ਤਾਂ ਉਸ ਤੋਂ ਬਾਅਦ ਉਹਨਾਂ ਦੇ ਹਾਲਾਤ ਸੀ ਜਿਹੜੇ ਉਹ ਕਾਫੀ ਜ਼ਿਆਦਾ ਖਰਾਬ ਹੋ ਗਏ ਸੀਗੇ ਅਤੇ ਉਹਨਾਂ ਦੀ ਮੰਮੀ ਵੀ ਟੈਨਸ਼ਨ ਵਿੱਚ ਰਹਿਣ ਲੱਗ ਗਈ ਸੀਗੀ। ਅਤੇ ਉਹਨਾਂ ਦੇ ਮੰਮੀ ਸੀ ਜਿਹੜੇ ਉਹ ਸ਼ੂਗਰ ਵਗੈਰਾ ਦੀ ਉਹਨਾਂ ਨੂੰ ਕੋਈ ਬਿਮਾਰੀ ਸੀਗੀ ਅਤੇ ਪਾਪਾ ਦੀ ਡੈਥ ਤੋਂ ਬਾਅਦ ਉਹ ਬਹੁਤ ਜ਼ਿਆਦਾ ਟੈਨਸ਼ਨ 'ਚ ਰਹਿਣ ਲੱਗ ਗਏ। ਤਾਂ ਹੌਲੀ ਹੌਲੀ ਚਲੋ ਉਹਨਾਂ ਨੇ ਆਪਣੀ ਵੱਡੀ ਬੇਟੀ ਦੀ ਮੈਰਿਜ ਆਪਣੇ ਹੁੰਦੇ ਕਰਤੀ ਸੀਗੀ, ਬਟ ਜਿਹੜੀਆਂ ਦੋ ਛੋਟੀਆਂ ਸੀ ਅਤੇ ਉਹਨਾਂ ਦਾ ਬ੍ਰਦਰ ਸੀ, ਉਹਨਾਂ ਦੀ ਮੈਰਿਜ ਤੋਂ ਪਹਿਲਾਂ ਹੀ ਉਹਨਾਂ ਦੀ ਡੈਥ ਹੋ ਗਈ ਸੀਗੀ, ਕਿਉਂਕਿ ਉਹ ਬਹੁਤ ਜ਼ਿਆਦਾ ਬਿਮਾਰ ਹੋ ਗਏ ਸੀਗੇ ਅਤੇ ਉਹਨਾਂ ਦੀ ਡੈਥ ਹੋ ਗਈ ਸੀਗੀ। ਉਸ ਤੋਂ ਬਾਅਦ ਫਿਰ ਸੰਦੀਪ ਸੀ ਜਿਹੜੀ, ਉਹਨੂੰ ਕਿਉਂਕਿ ਵੱਡੀ ਸਿਸਟਰ ਸੀ ਜਿਹੜੀ ਉਹ ਤਾਂ ਮੈਰਿਡ ਸੀਗੀ ਆਲਰੇਡੀ ਹੈ ਨਾ, ਅਤੇ ਉਸ ਤੋਂ ਬਾਅਦ ਸੰਦੀਪ ਆਉਂਦੀ ਹੈ। ਸੰਦੀਪ ਉਹਨੂੰ ਉਹਦੀ ਮਾਸੀ ਲੈ ਗਈ ਸੀ, ਉਹਨੂੰ ਉਹਦੀ ਮਾਸੀ ਨੇ ਰੱਖਿਆ ਅਤੇ ਜਿਹੜੀ ਛੋਟੀ ਸੀਗੀ ਉਹਨਾਂ ਨੇ ਉਹਨੂੰ ਹੋਸਟਲ 'ਚ ਪੜ੍ਹਨ ਪਾਤਾ ਸੀਗਾ। ਤਾਂ ਉੱਥੇ ਉਹਦਾ ਸਾਰਾ ਕੁਛ, ਜਿਵੇਂ ਸਾਰੀ ਉਹਦੀ ਦੇਖ ਰੇਖ ਹੈ ਨਾ ਜੋ ਵੀ ਸੀਗਾ ਉਹਦਾ, ਤਾਂ ਉਹਦੀ ਇੱਕ ਟੀਚਰ ਸੀਗੀ, ਉਹੀ ਦੇਖਦੇ ਸੀਗੇ ਉਹਨਾਂ ਦਾ ਸਾਰਾ। ਅਤੇ ਚਲੋ ਉੱਥੇ ਉਹਨਾਂ ਦੀ ਸਟੱਡੀ ਕੰਪਲੀਟ ਹੋਈ। ਉਸ ਤੋਂ ਬਾਅਦ ਫਿਰ ਸੰਦੀਪ ਦੀ ਮੈਰਿਜ ਉਹਨਾਂ ਦੀ ਮਾਸੀ ਨੇ ਕੀਤੀ ਸੀ ਕਮਲ ਨਾਲ। ਕਮਲ ਜਿਨ੍ਹਾਂ ਬਾਰੇ ਆਪਾਂ ਪਹਿਲਾਂ ਇੱਕ ਵੀਡੀਓ 'ਚ ਗੱਲ ਵੀ ਕੀਤੀ ਸੀਗੀ, ਅਤੇ ਉਹ ਪਹਿਲਾਂ ਦੁਬਈ ਵਿੱਚ ਰਹਿੰਦੇ ਸੀਗੇ ਅਤੇ ਉਸ ਤੋਂ ਬਾਅਦ ਫਿਰ ਦੁਬਈ ਉਹਨਾਂ ਨੇ ਜਦੋਂ ਉਹਨਾਂ ਦਾ ਵੀਜ਼ਾ ਐਕਸਪਾਇਰ ਹੋ ਗਿਆ ਸੀਗਾ ਤਾਂ ਉਹਨਾਂ ਨੇ 2 ਮਹੀਨੇ ਉਹ ਰੂਮ 'ਚ ਰਹੇ, ਉੱਥੇ ਉਹਨਾਂ ਨੇ YouTube ਦਾ ਕੰਮ ਵਗੈਰਾ ਸਿੱਖਿਆ ਸਾਰਾ ਕੁਛ, ਅਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਇੱਥੇ ਆ ਕੇ YouTube ਦਾ ਕੰਮ ਸਟਾਰਟ ਕੀਤਾ ਸੀਗਾ। ਅਤੇ ਫਿਰ ਉਹਨਾਂ ਦੀ ਮੈਰਿਜ ਹੋ ਗਈ ਸੀ ਸੰਦੀਪ ਨਾਲ। ਸੰਦੀਪ ਦੇ ਆਉਣ ਤੋਂ ਬਾਅਦ ਹੀ ਉਹ YouTube 'ਤੇ ਆਏ ਸੀਗੇ। ਪਹਿਲਾਂ ਉਹ ਮੁੰਡਿਆਂ ਨਾਲ ਜਿਵੇਂ ਵੀਡੀਓਜ਼ ਵਗੈਰਾ ਬਣਾਉਂਦੇ ਰਹਿੰਦੇ ਸੀਗੇ, ਅਤੇ ਜਦੋਂ ਉਹਨਾਂ ਨੇ ਮੁੰਡਿਆਂ ਨੇ ਉਹਨਾਂ ਦਾ ਸਾਥ ਛੱਡਤਾ ਹੈ ਨਾ, ਪਿੰਡ 'ਚ ਕਹਿਣ ਲੱਗ ਗਏ ਵੀ ਨਹੀਂ ਤੁਸੀਂ ਇਹਨਾਂ ਨਾਲ ਵੀਡੀਓਜ਼ ਕਿਉਂ ਬਣਾਉਂਦੇ ਹੋ, ਤਾਂ ਉਸ ਤੋਂ ਬਾਅਦ ਫਿਰ ਉਹਨਾਂ ਨੇ ਆਪਣੀ ਫੈਮਿਲੀ ਨੂੰ ਨਾਲ ਲਾਇਆ ਸੀਗਾ, ਜਿਵੇਂ ਸੰਦੀਪ, ਉਹਦੇ ਮੰਮੀ ਅਤੇ ਇੱਕ ਉਹਨਾਂ ਦੀ ਸਿਸਟਰ ਸੀਗੀ, ਸੰਦੀਪ ਦੀ ਨਨਾਣ ਸੀਗੀ ਪ੍ਰੀਤੀ, ਉਹਨਾਂ ਨੂੰ ਉਹਨਾਂ ਨੇ ਨਾਲ ਲਗਾਇਆ ਅਤੇ ਆਪਣੀ ਫੈਮਿਲੀ ਦੇ ਨਾਲ ਹੀ ਫਿਰ ਉਹ ਵੀਡੀਓਜ਼ ਬਣਾਉਣ ਲੱਗ ਗਏ ਸੀਗੇ।
ਤੇ ਚਲੋ ਉਹਨਾਂ ਨੂੰ ਹੈ ਨਾ ਸਹੁਰਾ family ਵਧੀਆ ਮਿਲ ਗਈ। ਉਹਨਾਂ ਦੀ ਸੱਸ ਆ ਜਿਹੜੀ ਉਹਨਾਂ ਨੂੰ ਮਾਂ ਵਾਂਗੂ ਪਿਆਰ ਕਰਦੀ ਆ। ਆਪਾਂ ਦੇਖਿਆ ਹੈ ਨਾ, ਉਹਨਾਂ ਦੀਆਂ ਜਿਹੜੀਆਂ ਭੈਣਾਂ ਨੇ ਉਹਨਾਂ ਨੂੰ ਵੀ ਸੰਧਾਰਾ ਦੇਣ ਜਾਂਦੇ ਨੇ ਉਹ ਸਾਰੇ ਜਣੇ। ਕਈ ਵਲੋਗ ਮੈਂ ਇੱਦਾਂ ਦੇ ਦੇਖੇ ਨੇ ਵੀ ਉਹ ਆਪਣੀ ਛੋਟੀ ਭੈਣ ਨੂੰ ਸੰਧਾਰਾ ਦੇਣ ਗਏ ਹੋਏ ਹੈ ਨਾ, ਵੱਡੀ ਕੋਲ ਗਏ ਹੋਏ, ਇੱਦਾਂ ਮਤਲਬ ਇੱਕ ਆਪਣੀਆਂ ਧੀਆਂ ਵਾਂਗੂ ਹੀ ਉਹਨਾਂ ਦੀ ਜਿਹੜੀ ਸੱਸ ਆ ਉਹ ਸਾਰੀਆਂ ਭੈਣਾਂ ਦਾ ਵਧੀਆ ਕਰਦੀ ਆ। ਤੇ ਚਲੋ ਹੁਣ ਤਾਂ ਉਹਨਾਂ ਦੀ ਲਾਈਫ ਬਹੁਤ ਵਧੀਆ ਹੈਗੀ ਹੈ ਨਾ, ਪਰਮਾਤਮਾ ਨੇ ਉਹਨਾਂ ਨੂੰ ਬਹੁਤ ਕੁਛ ਦਿੱਤਾ ਹੋਇਆ ਹੈਗਾ। ਪਰ ਜਦੋਂ ਉਹਨਾਂ ਦੀ ਮੈਰਿਜ ਹੋਈ ਸੀਗੀ ਉਦੋਂ ਉਹਨਾਂ ਦੇ ਹਾਲਾਤ ਇੰਨੇ ਵਧੀਆ ਨਹੀਂ ਸੀਗੇ, ਠੀਕ ਸੀਗੇ। ਅਤੇ ਕਿਉਂਕਿ ਉਹਨਾਂ ਦੇ ਜਿਹੜੇ ਮੰਮੀ ਨੇਗੇ ਅਤੇ ਸੰਦੀਪ, ਉਹ ਘਰੇ ਹੀ ਸੂਟ ਸਟਿਚਿੰਗ ਦਾ ਕੰਮ ਕਰਦੇ ਹੁੰਦੇ ਸੀਗੇ YouTube 'ਤੇ ਆਉਣ ਤੋਂ ਪਹਿਲਾਂ। ਤਾਂ ਫਿਰ ਹੌਲੀ ਹੌਲੀ ਜਦੋਂ ਉਹ YouTube 'ਤੇ ਆਏ ਤਾਂ ਕਾਫੀ ਸਾਲ ਹੋ ਗਏ ਨੇ ਉਹਨਾਂ ਨੂੰ, ਜਿਵੇਂ 2019-20 ਦੇ ਵਿੱਚ ਸ਼ਾਇਦ ਹੈ ਨਾ, ਉਦੋਂ ਦੇ ਉਹ ਆਏ ਹੋਏ ਨੇਗੇ, 5-7 ਸਾਲ ਹੋ ਗਏ ਨੇ। ਇੰਨੇ ਸਾਲਾਂ ਦੇ ਵਿੱਚ ਉਹਨਾਂ ਨੇ YouTube ਤੋਂ ਬਹੁਤ ਕੁਛ ਬਣਾਇਆ। ਪਹਿਲਾਂ ਉਹਨਾਂ ਨੇ ਆਪਣੀ ਪ੍ਰੋਪਰਟੀ ਬਣਾਈ ਅਤੇ ਉਸ ਤੋਂ ਬਾਅਦ ਫਿਰ ਹੁਣ ਉਹ ਦੋ ਕੋਠੀਆਂ ਬਣਾ ਰਹੇ ਨੇਗੇ, ਇੱਕ ਆਪਣੀ ਅਤੇ ਇੱਕ ਉਹਨਾਂ ਦੀ ਸਿਸਟਰ ਦੀ ਆ, ਪ੍ਰੀਤੀ ਦੀ। ਉਹ ਵੀ ਇਹਨਾਂ ਦੇ ਕੋਲ ਹੀ ਰਹਿ ਰਹੇ ਨੇ ਕਿਉਂਕਿ ਇਹਨਾਂ ਦਾ ਕੰਮ ਇਕੱਠਾ ਏ, ਤਾਂ ਫਿਰ ਹੈ ਨਾ ਡੇਲੀ ਆਉਣਾ ਜਾਣਾ ਔਖਾ ਹੋ ਜਾਂਦਾ ਹੈਗਾ, ਇਸ ਕਰਕੇ ਉਹ ਇਹਨਾਂ ਦੇ ਕੋਲ ਹੀ ਰਹਿੰਦੇ ਨੇ ਇਕੱਠੇ। ਅਤੇ ਜੇ ਸੰਦੀਪ ਦੀ ਗੱਲ ਕਰੀਏ ਤਾਂ ਅੱਜ ਉਹਨਾਂ ਦੀ ਲਾਈਫ ਬਹੁਤ ਵਧੀਆ ਹੈਗੀ, ਬਹੁਤ ਖੁਸ਼ ਨੇ। ਜਿੱਦਾਂ ਉਹਨਾਂ ਨੇ ਪਹਿਲਾਂ ਹੈ ਨਾ ਲਾਈਫ ਦੇ ਵਿੱਚ ਬਹੁਤ ਜ਼ਿਆਦਾ ਦੁੱਖ ਦੇਖੇ ਨੇ। ਜਿਹੜਾ ਉਹਨਾਂ ਦਾ ਬ੍ਰਦਰ ਸੀਗਾ ਉਹਦੀ ਵੀ ਥੋੜ੍ਹਾ ਟਾਈਮ ਪਹਿਲਾਂ ਡੈਥ ਹੋ ਗਈ ਸੀਗੀ, ਹੋ ਗਏ ਨੇ ਕਈ ਸਾਲ, ਬਟ ਉਹਨਾਂ ਦੀ ਵੀ ਡੈਥ ਹੋ ਗਈ ਸੀਗੀ। ਵੀ ਉਹਨਾਂ ਦੇ ਪੇਕਾ family ਦੇ ਵਿੱਚ ਕੋਈ ਨਹੀਂ ਰਿਹਾ ਹੈਗਾ, ਜਿਵੇਂ ਸਿਸਟਰ ਸੀਗੀਆਂ ਦੋ, ਉਹਨਾਂ ਦੀ ਮੈਰਿਜ ਹੋ ਗਈ ਅਤੇ ਬ੍ਰਦਰ ਸੀਗਾ ਉਹਨਾਂ ਦੀ ਡੈਥ ਹੋ ਗਈ, ਅਤੇ ਮੰਮੀ ਡੈਡੀ ਦੀ ਡੈਥ ਤਾਂ ਉਹਨਾਂ ਦੀ ਪਹਿਲਾਂ ਹੀ ਹੋ ਚੁੱਕੀ ਸੀਗੀ ਹੈ ਨਾ, ਅਤੇ ਉੱਥੇ ਕੋਈ ਨਹੀਂ ਰਿਹਾ ਹੈਗਾ। ਅਤੇ ਚਲੋ ਜਿੱਦਾਂ ਪਹਿਲਾਂ ਹੈ ਨਾ ਵੀ ਚਾਰੇ ਭੈਣ ਭਰਾ ਸੀਗੇ, ਬਟ ਚਾਰੇ ਹੀ ਹੈ ਨਾ ਅੱਡ ਅੱਡ ਹੋ ਗਏ ਸੀਗੇ। ਅਤੇ ਚਲੋ ਅੱਜ ਦੀ ਲਾਈਫ ਆ ਜਿਹੜੀ ਉਹਨਾਂ ਦੀ ਬਹੁਤ ਵਧੀਆ ਹੈਗੀ। ਅਤੇ ਅੱਜ ਦੀ ਗੱਲ ਕਰੀਏ ਤਾਂ ਸੰਦੀਪ ਦੇ ਦੋ ਬੱਚੇ ਨੇ, ਇੱਕ ਬੇਟਾ ਕਰਨ ਅਤੇ ਇੱਕ ਉਹਨਾਂ ਦੀ ਬੇਟੀ ਆ ਗੁਰਮੇਹਰ, ਜਿਹੜਾ ਕਿ YouTube channel ਵੀ ਬਣਿਆ ਹੋਇਆ ਗੁਰਮੇਹਰ ਦੇ ਨਾਮ 'ਤੇ। ਅਤੇ ਇੱਕ ਬੇਟਾ ਹੈ ਕਰਨ, ਅਤੇ ਦੋਨੋਂ ਬੱਚੇ ਵਧੀਆ ਅਤੇ ਬਹੁਤ ਵਧੀਆ ਨੇ, ਅੱਜ ਆਪਣੀ family ਨਾਲ ਬਹੁਤ ਖੁਸ਼ ਨੇ। ਅਤੇ ਸੰਦੀਪ ਨੇ ਆਪਣੇ ਹਸਬੈਂਡ ਦਾ ਸਾਥ ਦਿੱਤਾ ਵੀਡੀਓਜ਼ ਵਗੈਰਾ ਬਣਾਉਣ ਲਈ ਹੈ ਨਾ, ਕਿਉਂਕਿ ਇੱਕ ਕੁੜੀ ਲਈ ਘਰ ਸੰਭਾਲਣਾ, ਬੱਚੇ ਸੰਭਾਲਣਾ ਅਤੇ ਕੰਮ ਕਰਨਾ ਬਹੁਤ ਔਖਾ ਹੋ ਜਾਂਦਾ, ਬਟ ਉਹਨੇ ਸਾਰਾ ਕੁਛ ਹੈ ਨਾ ਇਕੱਠਾ ਸੰਭਾਲਿਆ, ਘਰ ਵੀ ਸੰਭਾਲਿਆ, ਬੱਚੇ ਵੀ ਹੈ ਨਾ, ਅਤੇ ਕੰਮ ਵੀ ਨਾਲ ਨਾਲ ਕੀਤਾ। ਅਤੇ ਜੇ ਇੱਕ ਹਸਬੈਂਡ ਨੂੰ ਹੈ ਨਾ ਵਾਈਫ ਦੀ ਵੀ ਸਪੋਰਟ ਦੀ ਬਹੁਤ ਲੋੜ ਹੁੰਦੀ ਆ ਅਤੇ ਵਾਈਫ ਨੂੰ ਹਸਬੈਂਡ ਦੀ ਸਪੋਰਟ ਦੀ ਬਹੁਤ ਲੋੜ ਹੁੰਦੀ ਹੈ। ਜੇ ਹੈ ਨਾ ਦੋਨੋਂ ਮਿਲ ਕੇ ਚੱਲਦੇ ਨੇ, ਮੋਢੇ ਨਾਲ ਮੋਢਾ ਮਿਲਾ ਕੇ ਚੱਲਦੇ ਨੇ, ਤਾਂ ਕਾਮਯਾਬੀ ਜ਼ਰੂਰ ਮਿਲਦੀ ਹੈ ਨਾ ਬਈ। ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ। ਜੇ ਉਦੋਂ ਸੰਦੀਪ ਨੇ ਹੈ ਨਾ, ਜਿਵੇਂ ਕਮਲ ਹੈ ਉਹਦੀ ਵਾਈਫ ਸੰਦੀਪ ਨੇ ਉਹਦਾ ਸਾਥ ਨਾ ਦਿੱਤਾ ਹੁੰਦਾ ਜਾਂ family ਨੇ ਨਾ ਸਾਥ ਦਿੱਤਾ ਹੁੰਦਾ, ਤਾਂ ਸ਼ਾਇਦ ਅੱਜ ਉਹ ਇੰਨਾ ਫੇਮਸ ਯੂਟਿਊਬਰ ਨਾ ਹੁੰਦਾ, ਕਿਉਂਕਿ ਉਹਨਾਂ ਦੇ ਕੰਮ 'ਚ ਜਦੋਂ ਉਹਨਾਂ ਦੇ ਵੀ ਦੋਸਤਾਂ ਨੇ ਹੈ ਨਾ, ਮੁੰਡਿਆਂ ਨੇ ਉਹਦਾ ਸਾਥ ਛੱਡਤਾ ਸੀ, ਵੀਡੀਓਜ਼ ਵਗੈਰਾ ਬਣਾਉਣ ਤੋਂ ਮਨਾ ਕਰਤਾ ਸੀ, ਤਾਂ ਫਿਰ ਉਹਨਾਂ ਦੀ family ਨੇ ਹੀ ਉਹਨਾਂ ਨੂੰ ਸਪੋਰਟ ਕੀਤਾ, family ਹੀ ਉਹਨਾਂ ਨਾਲ ਵੀਡੀਓਜ਼ ਬਣਾਉਂਦੀ ਸੀਗੀ।
ਤਾਂ ਉਹਨਾਂ ਦੀ ਸਪੋਰਟ ਨਾਲ ਹੀ ਅੱਜ ਉਹ ਇੱਕ ਫੇਮਸ ਯੂਟਿਊਬਰ ਨੇ। ਅੱਜ ਦੀ ਵੀਡੀਓ 'ਚ ਬਈ ਇੰਨਾ ਹੀ, ਤੇ ਨੈਕਸਟ ਆਪਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ ਮਿਲਦੇ ਹਾਂ। ਤੇ ਚੈਨਲ ਨੂੰ ਜਿਹੜੇ ਨਵੇਂ ਨੇ, ਫਸਟ ਟਾਈਮ ਆਏ ਨੇ, ਤਾਂ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। Thank you ਬਈ, ਧੰਨਵਾਦ, bye bye, okay, take care.